ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਪੰਜਾਬੀ ਨੌਜਵਾਨ ਘਰਾਂ ਨੂੰ ਪਰਤ ਗਏ ਨੇ ਤੇ ਨਾਲ ਹੀ ਆਪਣੀ ਹੱਡਬੀਤੀ ਵੀ ਸੁਣਾ ਰਹੇ ਨੇ। ਇਸੇ ਤਰ੍ਹਾਂ ਪਟਿਆਲਾ ਦੇ ਪਿੰਡ ਕਪੂਰੀ ਦਾ ਰਹਿਣ ਵਾਲਾ ਬਰੋਧ ਸਿੰਘ ਵੀ ਅਮਰੀਕਾ ਗਿਆ ਸੀ। ਬਾਕੀਆਂ ਦੀ ਤਰ੍ਹਾਂ ਉਹ ਵੀ ਪੰਤਾਲੀ ਲੱਖ ਰੁਪਇਆ ਲਾ ਕੇ ਅਮਰੀਕਾ ਗਿਆ ਸੀ। ਹਾਲਾਂਕਿ ਏਜੰਟ ਨੇ ਪੂਰੀ ਜ਼ਿੰਮੇਵਾਰੀ ਲਈ ਸੀ ਡੋਂਕੀ ਲਗਾਉਣ ਦੀ, ਪਰ ਉਸ ਤੋਂ ਬਾਅਦ ਡਿਪੋਰਟ ਹੋ ਕੇ ਉਹਨਾਂ ਦਾ ਬੱਚਾ ਘਰ ਵਾਪਸ ਆ ਗਿਆ। ਹਾਲਾਂਕਿ ਕਈ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਸਰਕਾਰ ਦੇ ਕੋਲੋਂ ਕਿ ਉਹਨਾਂ ਦੀ ਮਦਦ ਜਿਹੜੀ ਹੈ ਕੀਤੀ ਜਾਵੇ, ਪਰ ਦੂਜੇ ਪਾਸੇ ਅ, ਕੁਝ ਪਰਿਵਾਰਕ ਮੈਂਬਰ ਅ, ਕੁਝ ਨਾ ਕਹਿਣ ਦੀ ਬਜਾਏ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰ ਰਹੇ ਨੇ। ਇਸੇ ਤਰ੍ਹਾਂ ਅ, ਅਬਿਰੋਧ ਸਿੰਘ ਦਾ ਜੋ ਦਾਦਾ ਹੈ, ਉਸ ਦੇ ਵੱਲੋਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਅ, ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੇਰਾ ਪੋਤਾ ਜਿਹੜਾ ਗਾ ਸਹੀ ਸਲਾਮਤ ਵਾਪਸ ਆ ਗਿਆ, ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਹਿਣਾ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਪਟਿਆਲਾ ਦੇ ਕਪੂਰੀ ਪਿੰਡ ਦਾ ਨੌਜਵਾਨ ਸੀਗਾ, ਉਹ ਵੀ ਪੰਤਾਲੀ ਲੱਖ ਰੁਪਇਆ ਲਾ ਕੇ, ਹਾਲਾਂਕਿ ਕਈਆਂ ਦੇ ਵੱਲੋਂ ਤਾਂ ਪਚਵੰਜਾ ਪਚਵੰਜਾ ਲੱਖ, ਪੰਜਾਹ ਪੰਜਾਹ ਲੱਖ ਜ਼ਮੀਨਾਂ ਗਹਿਣੇ ਧਰ ਕੇ ਡੰਗਰ ਤੱਕ ਵੇਚ ਦਿੱਤੇ ਗਏ, ਅ, ਘਰ ਤੱਕ ਗਹਿਣੇ ਦ- ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਇੰਨਾ ਪੈਸਾ ਲਾ ਕੇ ਆਪਣੇ ਧੀਆਂ ਪੁੱਤਾਂ ਨੂੰ ਅਮਰੀਕਾ ਤੋਰਿਆ। ਇਸੇ ਤਰ੍ਹਾਂ ਕਪੂਰੀ ਪਿੰਡ ਦਾ ਨੌਜਵਾਨ ਵੀ ਪੰਤਾਲੀ ਲੱਖ ਰੁਪਇਆ ਲਾ ਕੇ ਜੋ ਹੈ ਉਹ ਅਮਰੀਕਾ ਗਿਆ ਸੀ। ਹਾਲਾਂਕਿ ਉਥੋਂ ਦੀ ਸਰਕਾਰ ਦੇ ਵੱਲੋਂ ਡਿਪੋਰਟ ਕੀਤਾ ਗਿਆ ਕਿਉਂਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅ, ਉਸ ਮੁਲਕ ਦੇ ਵਿੱਚ ਉਹਨਾਂ ਨੇ ਪੈਰ ਰੱਖਿਆ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਅ, ਲੋਕਾਂ ਨੂੰ ਡਿਪੋਰਟ ਕੀਤਾ ਗਿਆ, ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਹੈ ਉਹ ਐਂਟਰ ਕੀਤੇ ਸੀ ਅਮਰੀਕਾ ਦੇ ਵਿੱਚ। ਇਸ ਤਰ੍ਹਾਂ ਪਟਿਆਲਾ ਦਾ ਇਹ ਨੌਜਵਾਨ ਸੀਗਾ, ਸਹੀ ਸਲਾਮਤ ਘਰ ਵਾਪਸ ਆ ਗਿਆ ਤੇ ਦਾਦੇ ਦੇ ਵੱਲੋਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ, ਹੋਰ ਕੁਝ ਕਹਿਣ ਦੀ ਬਜਾਏ।
ਦੇਖੋ, ਜਿਹੜੇ ਅੱਜ ਦੇ ਬੱਚੇ ਬਾਹਰ ਜਾ ਰਹੇ ਆ, ਕੈਨੇਡਾ, ਅਮਰੀਕਾ, ਇੰਗਲੈਂਡ ਵਗੈਰਾ ਜਾ ਰਹੇ ਆ, ਇਹ ਸਿਰਫ ਇਸ ਕਰਕੇ ਜਾ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਜੇ ਪੰਜਾਬ ਦੇ ਵਿੱਚ ਸਰਕਾਰਾਂ ਨੇ ਰੁਜ਼ਗਾਰ ਪੈਦਾ ਕੀਤਾ ਹੁੰਦਾ ਤਾਂ ਜਿਹੜੇ ਬੱਚੇ ਆ ਇੰਨੇ ਤਸੀਹੇ ਝੱਲ ਕੇ ਬਾਹਰਲੇ ਕੰਟਰੀਆਂ ਦੇ ਵਿੱਚ ਨਾ ਜਾਂਦੇ। ਇਹ ਸਾਡੇ ਸਰਕਾਰਾਂ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਅਣਗਹਿਲੀ ਆ, ਗਲਤੀ ਆ। ਜਦੋਂ ਸਰਕਾਰਾਂ ਬਣਨੀਆਂ ਹੁੰਦੀਆਂ ਨੇ, ਉਸ ਵੇਲੇ ਬੜੇ ਬੜੇ ਉੱਚੇ ਵਾਅਦੇ ਕਰਦੇ ਆ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਅਸੀਂ ਬੱਚਿਆਂ ਲਈ ਬਹੁਤ ਵੱਡੇ ਕਾਰਖਾਨੇ, ਫੈਕਟਰੀਆਂ ਖੋਲ੍ਹਾਂਗੇ ਪੰਜਾਬ ਦੇ ਵਿੱਚ, ਉਹਨਾਂ ਲਈ ਸੋਰਸ ਪੈਦਾ ਕਰਾਂਗੇ। ਪਰ ਇਹ ਜਿਹੜੇ ਲੀਡਰ ਹੈਗੇ ਆ, ਇਹਨਾਂ ਦੇ ਵਾਅਦੇ ਵੀ ਖੋਖਲੇ ਹੋ ਜਾਂਦੇ ਆ। ਅੱਜ ਮੈਂ ਸੜੋਆ ਪਿੰਡ ਦੇ ਵਿੱਚ ਖੜਾ ਹਾਂ, ਜਿੱਥੇ ਦਾ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਸਿਰਫ ਉੱਨੀ ਕੁ ਸਾਲ ਦੀ ਹੈਗੀ ਆ, ਉਹ ਵਾਪਸ ਆਪਣੇ ਘਰ ਆਇਆ।
ਤੇ ਇਸ ਪਰਿਵਾਰ ਦਾ ਜਿਹੜਾ ਹਾਲ ਹੈ ਇਸ ਵੇਲੇ ਬਹੁਤ ਬੁਰਾ ਹਾਲ ਆ। ਉਹਨਾਂ ਦੇ ਦਾਦਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਕਹਿ ਰਹੇ ਨੇ ਕਿ ਅਸੀਂ ਇਸ ਹਾਲਤ ਵਿੱਚ ਨਹੀਂ ਹੈ ਕਿ ਅਸੀਂ ਉਸ ਦੇ ਬਾਰੇ ਕੋਈ ਗੱਲ ਕੀਤੀ ਜਾਵੇ ਇਹਦੇ ਵਿੱਚ। ਇਸ ਕਰਕੇ ਬੜੀ ਤਰਾਸਦੀ ਆ, ਪੰਜਾਬ ਦੇ ਬੱਚੇ ਚਾਲੀ ਲੱਖ ਸੱਠ ਲੱਖ ਰੁਪਈਆ ਲਾ ਕੇ ਬਾਹਰਲੇ ਕੰਟਰੀਆਂ ਦੇ ਵਿੱਚ ਜਾਂਦੇ ਆ, ਜਿਹੜੇ ਕਿ ਉਹ ਪੈਸੇ ਹੈਗੇ ਆ ਰਿਸ਼ਤੇਦਾਰਾਂ ਤੋਂ ਇੱਧਰੋਂ ਉੱਧਰੋਂ ਕਰਕੇ ਜਾਂਦੇ, ਕਿਉਂਕਿ ਘਰਾਂ ਦੇ ਵਿੱਚ ਕਿਸੇ ਦੇ ਕੋਲ ਵੀ ਕੋਈ ਇੰਨੀ ਪ੍ਰਾਪਰਟੀ ਨਹੀਂ ਹੁੰਦੀ ਘਰਾਂ ਦੇ ਵਿੱਚ। ਫਿਰ ਜਦੋਂ ਬੱਚੇ ਇੱਦਾਂ ਵਾਪਸ ਆ ਜਾਂਦੇ ਆ, ਇੱਕ ਤਾਂ ਇਹ ਬਹੁਤ ਵੱਡਾ ਸੰਤਾਪ ਹੁੰਦਾ ਕਿ ਇੱਕ ਨੌਜਵਾਨ ਬੱਚਾ ਦੁਬਾਰਾ ਆਪਣੇ ਘਰ ਆ ਗਿਆ, ਦੂਜਾ ਲੋਕ ਪਹਾੜ ਖੜਾ ਹੋ ਜਾਂਦਾ, ਜਿਨ੍ਹਾਂ ਲੋਕਾਂ ਤੋਂ ਅਸੀਂ ਪੈਸੇ ਲੈ ਕੇ ਬਾਹਰਲੇ ਕੰਟਰੀਆਂ ਜਾਂਦੇ ਆ, ਉਹਨਾਂ ਨੂੰ ਪੈਸਾ ਮੋੜਨਾ ਬੜਾ ਔਖਾ ਹੋ ਜਾਂਦਾ ਆ। ਤੇ ਜਿਹੜੇ ਬੱਚੇ ਆ ਉਹ ਦੁਚਿੱਤੀ 'ਚ ਆ ਕੇ ਕਈ ਬੱਚੇ ਡਿਪਰੈਸ਼ਨ ਜਾਂਦੇ ਨੇ, ਕਈ ਬੱਚੇ ਬਹੁਤ ਗਲਤ ਸਟੈਪ ਚੱਕ ਲੈਂਦੇ ਨੇ। ਇਸ ਕਰਕੇ ਮੇਰੀ ਇਹੀ ਬੇਨਤੀ ਹੈਗੀ ਆ ਬੱਚਿਆਂ ਨੂੰ, ਸਰਕਾਰਾਂ ਨੂੰ ਵੀ ਇੱਥੇ ਰੁਜ਼ਗਾਰ ਪੈਦਾ ਕਰੋ ਤਾਂ ਕਿ ਜਿਹੜੇ ਬੱਚੇ ਹੈਗੇ ਆ ਬਾਹਰਲੇ ਮੁਲਕਾਂ 'ਚ ਜਾ ਕੇ ਬਾਹਰਲੇ ਮੁਲਕਾਂ 'ਚ ਨਾ ਜਾਣ। ਤੇ ਜਿੰਨੀ ਪਰੇਸ਼ਾਨੀ ਬੱਚਿਆਂ ਨੂੰ ਇਹ india ਤੋਂ ਲੈ ਕੇ ਅਮਰੀਕਾ ਤੱਕ ਹੁੰਦੀ ਆ, ਇਹ ਤਾਂ ਉਹ ਬੱਚੇ ਜਾਣਦੇ ਨੇ ਜਾਂ ਉਹਨਾਂ ਦੇ ਮਾਪੇ ਜਾਣਦੇ ਨੇ। ਧੰਨਵਾਦ।
ਅ, ਤੁਹਾਡਾ ਨਾਮ ਕੀ ਸੀ?
ਮੈਂ ਤਿਲਕਰਾ ਸੂਦ, ਇੱਥੋਂ ਪ੍ਰੈਜ਼ੀਡੈਂਟ ਹਾਂ ਬਲਾਕ ਸੜੋਆ ਦਾ।
ਤਰਨਜੀਤ ਦਾ ਗ੍ਰੈਂਡਫਾਦਰ ਹੈਗਾ ਔਰ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਬੇਟਾ ਜਿਹੜਾ ਹੈਗਾ ਘਰ ਸਹੀ ਸਲਾਮਤ ਆ ਗਿਆ ਔਰ ਇਸ ਵੇਲੇ ਮੈਂ ਕੁਛ ਵੀ ਬਿਆਨ ਦੇਣ ਵਾਸਤੇ ਮੇਰਾ ਮਨ ਨਹੀਂ ਹੈ।
ਅ, ਸਰ, ਇੱਕ ਜ਼ਰੂਰ ਦੱਸਿਓ ਕਿ ਉਹਨੇ ਮੁੰਡੇ ਨੇ ਸੰਘਰਸ਼ ਕਿੰਨਾ ਕੀਤਾ, ਕਿ ਉਹਦੀ ਉਮਰ ਕਿੰਨੀ ਹੈਗੀ ਹੈ, ਕਿ education ਕੀ ਸੀਗੀ?
ਮੈਂ ਆਲਰੇਡੀ ਇਹ ਗੱਲ ਕਮਿਟ ਕਰ ਚੁੱਕਿਆ ਕਿ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹੈਗਾ ਜਿਹਨੇ ਸਾਡਾ ਬੇਟਾ ਘਰ ਭੇਜ ਦਿੱਤਾ। ਇਸ ਤੋਂ ਅੱਗੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। Please do not compel me.